ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਤੁਹਾਨੂੰ ਬੜੀ ਗਾਰਡਰ ਵੀਡੀਓ ਦਿਖਾ ਲੈਣੀ ਹੈ। ਗਾਰਡਰ ਵੀਡੀਓ ਇਸ ਕਰਕੇ ਕਿ ਆਹ ਦੇਖੋ, ਕਿਸੇ ਪਿੰਡ ਵਿੱਚ ਆਇਆ ਤੇ ਆਹ ਦੇਖੋ ਕਿਹੜਾ ਕਿਹੜਾ ਸੇ ਲੱਗੇ ਇਹਨਾਂ ਨੂੰ ਦਰਖਤਾਂ ਨੂੰ। ਆਹ ਵੇਖੋ ਫਲ ਵਾਲੇ ਦਰਖਤ ਆ। ਇਸ ਟਾਈਮ ਗਿਆਰਾਂ ਬਾਰਾਂ ਵਜੇ ਦੁਪਹਿਰ ਦੇ ਤੇ ਏਰੀਆ ਚੈੱਕ ਕਰਿਓ, ਇੱਕ ਗੋਰਾ ਪੱਠੇ ਵੱਢਣ ਡਿਆ, ਦਾਤਰ ਨਾਲ ਨਹੀਂ, ਦਾਤਰੀ ਨਾਲ ਨਹੀਂ, ਟਰੈਕਟਰ ਦੇ ਨਾਲ। ਆਹ ਦੇਖੋ ਸਾਰਾ ਏਰੀਆ ਕਿੰਨਾ ਪਿਆਰਾ। ਤਿੰਨ ਕਰੋੜ ਦਾ ਝੋਟਾ ਜਿਹੜਾ ਪੱਠੇ ਵੱਢਣ ਤੇ ਲਾਇਆ। ਗਰਮੀਆਂ ਵਿੱਚ ਗਾਵਾਂ ਇੱਥੇ ਚੁਗ ਲੈਂਦੀਆਂ, ਸਿਆਲ ਦੇ ਵਿੱਚ ਗਾਵਾਂ ਨੂੰ ਅੰਦਰ ਬੱਧਾ ਜਾਂਦਾ। ਇੱਧਰ ਵੇਖੋ, ਆਹ ਵੇਖੋ ਜਹਾਜ਼ ਪੱਠੇ ਵੱਢਣ ਤੇ ਲਾਇਆ ਤਿੰਨ ਕਰੋੜ ਵਾਲਾ ਜੌਂਡੀਅਰ। ਆਹ ਉਹ ਚੁੱਕ ਤੇ ਫਰ ਉਡਾਨ ਭਰਨ ਲੱਗਾ। ਕਿੱਡਾ ਪਿਆਰਾ ਲੱਗਦਾ ਵੇਖਣ ਨੂੰ। ਪੱਠੇ ਇਹਨੇ ਸਾਰੇ ਵੱਢਤੇ ਆ ਤੇ ਹੁਣ ਕੱਢਣ ਲੱਗਾ ਬਾਹਰ ਇਹ ਜਹਾਜ਼ ਨੂੰ। ਇਹੋ ਜਿਹੀਆਂ ਚੀਜ਼ਾਂ ਬਾਬਿਓ ਤੁਹਾਨੂੰ ਜਰਮਨ 'ਚ ਦਿਖਾ ਲਈਦੀਆਂ ਵੀ ਜਿਹਦੀ ਕੋਈ ਗੱਲ ਕਰਨ ਵਾਲੀ ਨਹੀਂ ਗੀ। ਬਹੁਤਿਆਂ ਨੂੰ ਇਹ ਲੱਗਦਾ ਵੀ ਗੋਰੇ ਕੰਮ ਨਹੀਂ ਹੋਣੀ ਕਰਦੇ। ਤੇ ਆਹ ਵੇਖੋ ਆ ਗਿਆ ਲੈ ਕੇ। ਆਹ ਝੋਟਾ ਲੱਗਾ, ਤੁਹਾਨੂੰ ਇਹ ਵੀ ਦਿਖਾਉਣੇ ਇਹਦਾ ਕੀ ਕੰਮ ਆ। ਇਹ ਵੀ ਇੱਕ ਬੜਾ ਪਿਆਰਾ ਟਰੈਕਟਰ ਆ, ਅੰਦਰ ਲਾਇਆ ਇਹਨਾਂ। ਆਹ ਵੇਖੋ ਬਾਬਿਓ ਕਿੱਡੀ ਘੈਂਟ ਚੀਜ਼ ਆ, ਟਰੈਕਟਰ ਆ ਇਹ ਵੀ, ਤੇ ਪੱਠੇ ਪੁੱਠੇ ਵੱਢਣ ਵਾਲਾ, ਫੋਰ ਬਾਏ ਫੋਰ ਆ ਇਹ ਵੀ। ਕਿਸਾਨਾਂ ਦੇ ਘਰ ਲੱਗਾ ਹੋਇਆ ਵਾ, ਬੱਤੀਆਂ ਲੱਗੀਆਂ ਇਹਨੂੰ ਤੇ ਲਾਈਟਾਂ ਦੇਖੋ ਅਗਲੇ ਬੰਨੇ, ਲਿਫਟ ਬਹੁਤ ਕਾਮਯਾਬ ਆ। ਤੇ ਇੱਧਰ ਤੇਲ ਪੈਂਦਾ, ਡੀਜ਼ਲ ਦੇ ਨਾਲ ਚੱਲਦਾ, ਮੇਡ ਇਨ ਜਰਮਨੀ। ਤੇ ਉਹ ਸੁੱਖ ਸਹੂਲਤਾਂ ਵੀ ਲਿਖੀਆਂ ਵੀ ਇੱਦਾਂ ਤੁਸੀਂ ਅੱਗੇ ਖੜ੍ਹਨਾ ਨਹੀਂ ਗਾ ਜਾਂ ਉੱਥੇ ਲਿਫਟ 'ਤੇ ਨਹੀਂ ਖਲੋਣਾ। ਬੱਤੀਆਂ ਲੱਗੀਆਂ ਹਰੇ ਰੰਗ ਦਾ। ਅੰਦਰ ਦੀ ਕੰਡੀਸ਼ਨ ਤੁਹਾਨੂੰ ਦਿਖਾਉਣਾ। ਉਹ ਦੇਖੋ ਗੇਅਰ ਆ, ਏਸੀ ਚੱਲਣ ਡੇ ਆ, ਕਿੱਦਾਂ ਪਾਵਰ ਆ, ਕਿੱਦਾਂ ਦੇ ਬਟਨ ਉਹਦੇ। ਉਹ ਅੱਗੇ ਜਾ ਕੇ ਵੇਖੋ ਅੰਦਰ ਚਾਬੀ ਵੀ ਲੱਗੀ ਆ। ਹੁਣ ਆਹ ਸਾਰਾ ਸਿਸਟਮ ਜੇ ਕੋਈ ਟਰੈਕਟਰ 'ਚ ਆਉਂਦਾ ਦੱਸ ਸਕਦਾ ਕੀ ਆ। ਪਿੱਛੇ ਵੇਖੋ ਮੇ ਮੇਰਲੋਨ ਲਿਖਿਆ ਟਰੈਕਟਰ ਦਾ ਨਾਮ। ਆਹ ਦੇਖੋ ਮੇਡ ਇਨ ਜਰਮਨੀ। ਉਹ ਸ਼ੀਸ਼ੇ ਲੱਗੇ ਕਿੱਡੇ ਘੈਂਟ ਆ, ਹੈ ਨਾ ਜਿੱਦਾਂ ਟੈਂਕ ਹੁੰਦਾ, ਟਰਬੋ ਆ ਫਾਰਮਰ। ਸ਼ੀਸ਼ਾ ਤੋੜਤਾ ਜੱਟ ਨੇ। ਇਹ ਅਸਲ 'ਚ ਬਣਾਇਆ ਉਹਦੇ ਵਾਸਤੇ ਆ ਜਿਹੜਾ ਪਰਾਲੀ ਚੁੱਕਣ ਵਾਸਤੇ, ਜਿਹੜੀ ਡੰਗਰਾਂ ਨੂੰ ਪੈਂਦੀ ਆ। ਆਹ ਦੇਖੋ ਪਿਛਲੇ ਬੰਨੇ ਲਸੰਸਰ ਆ, ਲਾਈਟਾਂ ਚੱਲਣ ਡੀਆਂ। ਕਿੱਡੀ ਗਾਰਡਰ ਚੀਜ਼ ਆ, ਇਹਦੀ ਵੀ ਕੀਮਤ ਬਹੁਤ ਹੋਣੀ। ਇੱਧਰ ਹੁੱਕ ਪੈਂਦੀ ਆ ਟਰਾਲੀ ਵਾਸਤੇ, ਟਰਾਲੀ ਖਿੱਚਣ ਨੂੰ ਵੀ, ਦੂਜੇ ਤੀਜੇ ਤਰੀਕਿਆਂ ਨਾਲ ਵੀ। ਕਿੱਦਾਂ ਲੱਗਾ ਕੰਮ ਸ਼ਾਰਪ ਵਧੀਆ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਜ਼ਰੂਰ ਦੱਸਿਓ। ਆਹ ਵੇਖੋ ਵਿਹੜੇ ਵਿੱਚ ਖੂਹ ਵੀ ਲੱਗਾ ਗੋਰਿਆਂ ਦੇ, ਕਿੱਦਾਂ ਰੁੱਖ ਲਾਏ ਆ। ਆਹ ਸਾਰਾ ਪਿੰਡ ਦਾ ਮਾਹੌਲ ਆ ਬਾਬਿਆ, ਵੇਖੋ ਇੱਧਰ। ਆਹ ਵਿਹੜੇ 'ਚ ਲਾਇਆ ਝੋਟਾ। ਤੇ ਗੋਰਿਆਂ ਦੀ ਤੁਹਾਨੂੰ ਹਰ ਚੀਜ਼ ਦਿਖਾਲਦੇ ਆ ਵੀ ਕਿੱਦਾਂ ਸੋਹਣਾ ਲੱਗਦਾ ਘਰ। ਵੇਖੋ ਇਹ ਕਿਸਾਨਾਂ ਦੇ ਡੇਰੇ ਆ ਇੱਧਰ ਹਨਾ, ਗੱਡੀਆਂ ਲੱਗੀਆਂ ਮਹਿੰਗੀਆਂ। ਉਹ ਫੇਰ ਟਰੈਕਟਰ ਚੱਲਣ ਡਿਆ ਇੱਧਰ ਮਗਰ ਵੇਖੋ, ਪੱਠੇ ਵੱਢਣ ਡਿਆ ਹਰਾਮੀ।
ਪੱਠੇ ਵੜ ਵੜ ਸੁੱਟੀ ਜਾਣ ਡਿਆ। ਇਹਨਾਂ ਗੋਰਿਆਂ ਦੀਆਂ ਵੀ ਕਿਆਰੀਆਂ ਇਦਾਂ ਦੀਆਂ ਹੀ ਆ, ਪੱਠੇ ਇਦਾਂ ਦੇ ਹੀ ਆ। ਵੇਖੋ, ਉਹ ਚਲਾਉਣ ਡਿਆ ਟਰੈਕਟਰ, ਕਿੱਡੀ ਪੁਰਾਣੀ ਕੰਧ ਆ। ਉਹ ਟਰੈਕਟਰ ਚੱਲਣ ਡਿਆ। ਆਹ ਪੈਲੀ ਰਹਿ ਗਈ ਵੱਢਣ ਵਾਲੀ, ਇਹਨੂੰ ਫਿਰ ਘਾਹ ਨੂੰ ਵੱਢ ਕੇ, ਸੁਕਾ ਕੇ, ਇਹਨਾਂ ਦੇ ਰੋਲੇ ਬਣਾ ਕੇ ਤੇ ਫਿਰ ਇਹਨੂੰ ਗਾਵਾਂ ਨੂੰ ਪਾਉਣਾ। ਉਹ ਚੱਲਣ ਡਿਆ ਟਰੈਕਟਰ। ਕਈ ਯਾਰ ਗੋਰੇ ਗੁੱਸਾ ਵੀ ਕਰ ਜਾਂਦੇ ਵੀ ਨਾ ਬਣਾ, ਕਹਿ ਵੀ ਦਿੱਤਾ ਉਹਨੇ ਵਿੱਚੋਂ ਵੀ ਨਾ ਕਰ ਯਾਰ ਇੱਦਾਂ। ਆਹ ਦੇਖੋ, ਅੱਗੇ ਅੱਗੇ ਲਈ ਫਿਰਨ ਡਿਆ ਟਰੈਕਟਰ, ਕਿੱਡਾ ਸਿਆੜ ਤਗੜਾ ਧਰਿਆ ਉਹਨੇ। ਇਹਨੂੰ ਕਹਿੰਦੇ ਖੇਤੀ, ਇਹਨੂੰ ਕਹਿੰਦੇ ਖੇਤਾਂ ਦਾ ਰਾਜਾ। ਆਪਣੀ ਚਾਲੇ ਵੱਢੀ ਜਾਂਦਾ ਪੱਠਿਆਂ ਨੂੰ। ਆਓ ਜਾਂਦਾ ਯਾਰ ਸਾਡਾ, ਨੇਰੀਆਂ ਪੱਟੀ ਆਉਂਦਾ। ਇੱਧਰ ਵੇਖੋ, ਹਾਰਨ ਮਾਰਿਆ ਉਹਨੇ, ਕਹਿੰਦਾ ਵੀ ਗੋਡਿਆ ਸਾਰਾ ਕੰਮ ਘੈਂਟ ਆ। ਆਹੋ ਦੇਖੋ ਕਿੱਦਾਂ ਦੀ ਲੱਗਣ ਦੀ ਵੀਡੀਓ। ਸਾਰਾ ਜੰਗਲ ਵੇਲਾ ਹੀ ਆ ਬਾਬਿਓ। ਆਹ ਆਹ ਵੇਖੋ ਇੱਧਰ ਸਾਰੇ ਜੰਗਲ ਵੇਲਾ। ਆਓ ਖੂਹ ਦੀ ਗੱਲ ਕਰਦਾ, ਇੱਥੇ ਹੁਣ ਫੇਰ ਕਿਤੇ ਆਵਾਂਗੇ, ਪਰ ਆਹ ਵੀਡੀਓ ਜਿਹੜੀ ਨਾ ਇੱਧਰ ਦੀ ਘੈਂਟ ਆ। ਆਓ ਦੇਖੋ, ਅਸੀਂ ਵੀ ਖੇਤੀ ਕਰਦੇ ਰਹੇ ਆ। ਇਹ ਵੀਡੀਓ ਜਿਹੜੇ ਅਮਰੀਕਾ, ਕੈਨੇਡਾ ਬੈਠੇ, ਇੰਗਲੈਂਡ ਬੈਠੇ ਸਾਡੇ ਕਿਸਾਨ ਭਰਾ, ਉਹਨਾਂ ਵਾਸਤੇ ਆ। ਇੱਥੇ ਜਰਮਨ 'ਚ ਵੀ ਇਹਨਾਂ ਨੇ ਹੜਤਾਲਾਂ ਕੀਤੀਆਂ ਸੀ ਕਿਸਾਨਾਂ ਨੇ। ਬੜਾ ਤਗੜਾ ਕਿਸਾਨ ਆ, ਇਹਨਾਂ ਕੋਲ ਡੇਢ ਦੋ ਸੌ ਗਾਂ ਵਾ। ਮੈਂ ਜਿੱਥੋਂ ਡੇਰੇ ਤੋਂ ਹੋ ਕੇ ਆਇਆ ਤੇ ਤੇ ਰੱਖਿਆ ਅਗਲਿਆਂ ਨੇ। ਉਹ ਵੇਖੋ ਕਿੱਦਾਂ ਕੰਮ ਹੋਇਆ ਸ਼ਾਰਪ। ਇਹੋ ਜਿਹੀਆਂ ਵੀਡੀਓ ਨੂੰ ਪੇਜ ਨੂੰ ਲਾਈਕ ਫੋਲੋ ਕਰੋ, ਦੁਨੀਆ ਦੇ ਕੋਨੇ-ਕੋਨੇ ਤੱਕ ਵੀਡੀਓ ਜਾਵੇ, ਪਤਾ ਲੱਗੇ ਵੀ ਵਾਕਿਆ ਹੀ ਬਟਾਲੇ ਵਾਲਾ ਨੇਰੀਆਂ ਲਿਆਉਂਦਾ ਪੂਰੀਆਂ। ਚੰਗਾ ਦੋਸਤੋ, ਜੀਂਦੇ ਵਸਦੇ ਰਹੋ, ਫੇਰ ਕਦੇ ਕਰਾਂਗੇ ਵੀਡੀਓ।